ਅੱਜ ਆਪਾਂ ਫਿਰ ਤੁਹਾਡੇ ਲਈ ਲੈ ਕੇ ਆ ਗਏ ਜੀ ਦੋਨੇ Mock Test, Nursing ਵਾਲਾ ਅਤੇ Punjabi Paper A ਦਾ। ਇਹ ਕਿਉਂ ਲੈ ਕੇ ਆਏ ਆਪਾਂ ਤੁਹਾਡੇ ਲਈ ਦੁਬਾਰਾ Mock Test? ਕਿਉਂਕਿ ਕੱਲ੍ਹ ਇੱਕ ਕੈਂਡੀਡੇਟ ਨੇ ਮੈਨੂੰ ਕਮੈਂਟ ਕੀਤਾ ਸੀ ਵੀਡੀਓ ਦੇ ਨੀਚੇ ਕਿ ਸਰ, ਤੁਸੀਂ ਜਦੋਂ ਦਾ ਪੇਪਰ ਕੈਂਸਲ ਹੋਇਆ ਉਸ ਤੋਂ ਬਾਅਦ ਕੋਈ Mock Test ਲੈ ਕੇ ਨਹੀਂ ਆਏ ਜਾਂ ਵੀਡੀਓ ਲੈ ਕੇ ਨਹੀਂ ਆਏ। ਸੋ ਉਹਨਾਂ ਦੇ ਕਹਿਣ ਤੇ ਅੱਜ ਮੈਂ ਤੁਹਾਨੂੰ ਫਿਰ ਤੋਂ ਦੁਬਾਰਾ Mock Test ਸ਼ੁਰੂ ਕਰਨ ਜਾ ਰਿਹਾ ਜੀ। ਹੁਣ ਤੱਕ ਆਪਣੇ ਗਿਆਰਾਂ Mock Test ਹੋ ਚੁੱਕੇ ਸੀ, ਜਿਨ੍ਹਾਂ ਦੇ ਵਿੱਚ ਜੇਕਰ Nursing ਵਾਲੇ ਪੇਪਰ ਦੀ ਇਕੱਲੇ ਗੱਲ ਕਰੀਏ ਤਾਂ ਇੱਕ ਪੇਪਰ ਦੇ ਵਿੱਚ ਸੌ ਆਪਾਂ ਕੁਐਸਚਨ ਅਟੈਂਪਟ ਕਰਦੇ ਸੀ ਅਤੇ ਸੌ ਅਟ ਕੁਐਸਚਨ ਸੀ, ਗਿਆਰਾਂ ਪੇਪਰ ਹੋ ਚੁੱਕੇ ਸੀ, ਇਹ ਟੋਟਲ ਹੋ ਗਿਆ ਜੀ ਗਿਆਰਾਂ ਸੌ ਕੁਐਸਚਨ। ਹੁਣ ਤੱਕ ਆਪਾਂ ਗਿਆਰਾਂ ਸੌ ਕੁਐਸਚਨ Mock ਟੈਸਟਾਂ ਦੇ ਵਿੱਚ ਲਗਾ ਚੁੱਕੇ ਹਾਂ। ਅੱਜ ਦੀ ਜਿਹੜੀ ਇਹ Mock Test ਆ, ਇਹ ਇਹਨਾਂ ਗਿਆਰਾਂ ਸੌ ਕੁਐਸਚਨਾਂ ਦੇ ਵਿੱਚੋਂ ਹੀ ਇੱਕ Mock Test ਸੌ ਕੁਐਸਚਨ ਦਾ ਬਣਾਇਆ ਗਿਆ। ਸੋ ਇੱਕ ਤਾਂ ਇਹ ਸੀ ਜੀ Nursing ਵਾਲਾ ਜਿਹੜਾ ਪੇਪਰ ਆ, ਉਹ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੇ ਗਿਆਰਾਂ ਸੌ ਹੁਣ ਤੱਕ ਆਪਾਂ ਕਰ ਚੁੱਕੇ ਹਾਂ ਕੁਐਸਚਨ, ਉਹਨਾਂ ਦੇ ਵਿੱਚੋਂ ਹੀ ਬਣਿਆ ਹੋਇਆ ਹੈ। ਦੂਜੀ ਗੱਲ, Punjabi Paper A ਦਾ ਅੱਜ ਦਾ ਜਿਹੜਾ ਪੇਪਰ ਆ ਉਹ ਬਹੁਤ ਹੀ ਟਫ ਹੈ। ਹਾਂਜੀ, ਉਸ ਤੋਂ ਉਹ ਗੱਲ ਕਰਨ ਤੋਂ ਪਹਿਲਾਂ ਇੱਕ ਗੱਲ ਇਹ ਕਰ ਲਈਏ ਕਿ ਮੈਂ ਤੁਹਾਨੂੰ ਅਕਸਰ ਕਹਿੰਦਾ ਹੁੰਦਾ ਕਿ ਵੀਡੀਓ ਦੇ ਨੀਚੇ ਯੈਸ ਲਿਖੋ। ਇਹ ਮੈਂ ਕਿਉਂ ਕਹਿੰਦਾ ਹੁੰਦਾ ਕਮੈਂਟ ਕਰਨ ਦੇ ਲਈ? ਕਿਉਂਕਿ ਤੁਹਾਡਾ ਡੇਟਾ ਮੇਰੇ ਕੋਲ ਨਹੀਂ ਪਹੁੰਚਦਾ ਕਿ ਤੁਸੀਂ ਕਿੰਨੇ ਉਮੀਦਵਾਰਾਂ ਨੇ ਇਹ Mock Test ਲਗਾ ਲਿਆ। ਇਹ ਗੱਲ ਉਹਨਾਂ ਦੇ ਲਈ ਸੀ ਜਿਹੜੇ ਕਿ ਆਪਣੇ ਨਾਲ ਨਵੇਂ ਜੁੜੇ ਨੇ। ਸੋ ਤੁਸੀਂ ਮੈਨੂੰ ਇੰਟੀਮੇਟ ਕਰ ਦਿਆ ਕਰੋ ਵੀਡੀਓ ਦੇ ਨੀਚੇ ਯੈਸ ਕਮੈਂਟ ਕਰਕੇ, ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਤੁਸੀਂ ਕਿੰਨੇ ਉਮੀਦਵਾਰ ਹੋ ਜਿਹੜੇ ਇਸ Test ਨੂੰ ਲਗਾ ਰਹੇ ਹੋ, ਕਿਉਂਕਿ ਮੈਂ ਮੇਰੀ ਮਿਹਨਤ Test ਬਣਾਉਣ ਦੇ ਪਿੱਛੇ ਬਹੁਤ ਲੱਗਦੀ ਆ। ਠੀਕ ਹੈ ਜੀ। ਅਤੇ ਕਿਉਂਕਿ ਇਹ ਆਪਾਂ ਵੈਬਸਾਈਟ ਨੂੰ ਫ੍ਰੀ ਯੂਜ਼ ਕਰ ਰਹੇ ਹਾਂ ਜਿਹੜੀ ਆਪਾਂ ਜਿਹਦੇ ਉੱਪਰ Mock Test ਦੇ ਰਹੇ ਹਾਂ, ਇਸ ਕਰਕੇ ਮੇਰੇ ਕੋਲ ਡੇਟਾ ਤੁਹਾਡਾ ਨਹੀਂ ਪਹੁੰਚਦਾ। ਜਿਹੜੀ ਆਪਾਂ ਗੱਲ ਕਰ ਰਹੇ ਸੀ Punjabi Paper A ਦੀ, Punjabi Paper A ਦਾ ਅੱਜ ਦਾ ਪੇਪਰ ਬਹੁਤ ਔਖਾ। ਇਹ ਪੇਪਰ ਜਦੋਂ ਪੇਪਰ ਵਿੱਚ ਆਇਆ ਸੀ ਤਾਂ ਉਦੋਂ ਲਗਭਗ ਸੱਠ ਤੋਂ ਪੈਂਹਠ ਪਰਸੈਂਟ ਜਾਂ ਫਿਫਟੀ ਪਰਸੈਂਟ ਜਿਹੜੇ ਕੈਂਡੀਡੇਟ ਸੀ ਪੰਜਾਬ ਦੇ ਕੈਂਡੀਡੇਟ, ਉਹ ਫੇਲ ਹੋਏ ਸੀ। ਇਹ ਪੇਪਰ ਵੈਸੇ ਹੀ ਔਖਾ ਪਾਇਆ, ਕੋਈ ਡਰਨ ਵਾਲੀ ਗੱਲ ਨਹੀਂ। ਜੇਕਰ ਤੁਸੀਂ ਇਸ ਪੇਪਰ ਵਿੱਚੋਂ ਪਾਸ ਹੋ ਜਾਂਦੇ ਹੋ ਤਾਂ ਸਮਝਿਓ ਕਿ ਤੁਹਾਡੀ ਤਿਆਰੀ ਬਹੁਤ ਹੀ ਵਧੀਆ। ਇਹ ਟਫੈਸਟ ਇੱਕ ਪੇਪਰ ਆ। ਹੋ ਸਕਦਾ ਤੁਸੀਂ ਇਹ ਪਹਿਲਾਂ ਕਿਤੇ ਅਟੈਂਪਟ ਵੀ ਕਰ ਲਿਆ ਹੋਵੇ, ਫਿਰ ਤਾਂ ਤੁਹਾਡੇ ਲਈ ਬਹੁਤ ਸੌਖਾ ਹੋ ਜਾਵੇਗਾ। ਸੋ ਜਿਹੜਾ ਇਹ ਪੇਪਰ ਆ, ਇਹ 'ਚੋਂ ਪੰਜਾਬੀ ਦੇ ਪੇਪਰ ਦੇਣ ਲਈ ਘਬਰਾਉਣ ਦੀ ਲੋੜ ਨਹੀਂ, ਆਰਾਮ ਨਾਲ ਸ਼ਾਂਤੀ ਨਾਲ ਪੇਪਰ ਦਿਓ। ਅਤੇ ਜੇਕਰ ਤੁਸੀਂ ਇਸੇ ਦੋਨਾਂ ਪੇਪਰਾਂ ਨੂੰ ਦੁਬਾਰਾ ਵੀ ਦੇਣਾ ਹੋਵੇ ਤਾਂ ਤੁਸੀਂ ਕੀ ਕਰੋ, ਇੱਕ ਵਾਰ ਫਾਈਨਲ ਵਿੱਚ ਜਾ ਕੇ ਸਬਮਿਟ ਕਰ ਦਿਓ। ਸਬਮਿਟ ਕਰਨ ਤੋਂ ਬਾਅਦ ਫਿਰ ਤੁਸੀਂ ਨਵੇਂ ਸਿਰੇ ਤੋਂ ਇਸ ਨੂੰ ਸ਼ੁਰੂ ਕਰ ਸਕਦੇ ਹੋ। ਸੋ ਇਹ ਤੁਸੀਂ Mock Test ਲਗਾਓ ਜੀ। ਇਹਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਬਾਕਸ ਅਤੇ ਕਮੈਂਟ ਬਾਕਸ ਦੋਨਾਂ ਵਿੱਚ ਪ੍ਰੋਵਾਈਡ ਕਰਵਾ ਦਿੱਤਾ ਗਿਆ ਜੀ। ਸੋ ਧੰਨਵਾਦ ਜੀ।